ਕਹਿੰਦੇ ਮਹਿੰਦਰ ਪਹਿਲਵਾਨ ਜੀ ਗਾਇਕਵਾੜ ਅਖਾੜਾ ਧੁਲੇਤਾ ਤੇ ਦੂਸਰੇ ਪਾਸੇ ਗੌਰਵ ਪਹਿਲਵਾਨ ਜੀ ਮਾਛੀਵਾੜਾ। ਜੇ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਮਾਰ ਦਿਓ ਜ਼ੋਰਦਾਰ, ਘੁੰਮ ਫਿਰ ਕੇ ਆਨੰਦ ਮਾਣੀਏ। ਆ ਵੱਡੀ ਕੁਸ਼ਤੀ, ਇਧਰਲੇ ਪਾਸੇ ਯੁੱਧ ਚੱਲਦਾ, ਉਧਰ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਪਟੀਆ ਫਿਲੌਰ ਵਾਲੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਿਹਾ। ਬੈਂਸਾਂ ਦੀ ਧਰਤੀ, ਦੁਨੀਆ ਦੇ ਵੱਡੇ ਮੱਲ। ਲਓ ਇੱਕ ਪਾਸੇ ਗੌਰਵ ਤੇ ਦੂਸਰੇ ਪਾਸੇ ਮਹਿੰਦਰ ਗਾਇਕਵਾੜ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਜੇ ਆਉਂਦਾ ਸਵਾਦ, ਤਾੜੀ ਮਾਰ ਦਿਓ ਜ਼ੋਰਦਾਰ। ਆਹ ਵੱਡੀ ਕੁਸ਼ਤੀ ਚੱਲ ਰਹੀ ਹੈ। ਸਾਰਾ ਮੇਲਾ ਤੂੰ ਲੁੱਟਿਆ, ਆਹ ਤੈਨੂੰ ਵੀ ਕਿਸੇ ਨੇ ਲੁੱਟ ਲੈਣਾ ਹੈ।
ਸਹੀ ਗੱਲ ਆ ਬਈ, ਮਹਾਰਾਸ਼ਟਰ ਦੀ ਧਰਤੀ ਯੋਧੇ ਪੈਦਾ ਕੀਤੇ ਆ। ਆਏ ਸਦਕੇ ਵੱਡਾ
ਓ ਤਾੜੀ!
ਦੁਨੀਆ ਮੰਨਦੀ ਜੋਰਾਂ ਨੂੰ, ਲੱਖ ਲਾਹਨਤ ਐ ਕਮਜ਼ੋਰਾਂ ਨੂੰ।
ਵਾਹ। ਵਾਹ, ਤਾੜੀਆਂ ਮਾਰ ਦਿਓ ਜ਼ੋਰਦਾਰ ਮੱਲਾਂ ਦੇ ਲਈ।
ਮਹਿੰਦਰ ਗਾਇਕਵਾੜ ਕਿਆ
ਆਹ ਸਿਰਾ ਕਰਵਾ ਦਿੱਤਾ ਮੱਲਾਂ ਨੇ।
ਵੱਡਾ ਯੋਧਾ। ਇਹ ਇਸ ਵੇਲੇ ਮੇਲ ਨਹੀਂ ਆ ਸੱਜਣੋ, ਇਹ ਮੈਨੂੰ ਲੱਗਦਾ ਇਹ ਤੁਹਾਨੂੰ ਖੁੱਡੇ ਲਾਈਨ ਲਾਊਗਾ।
ਜੇ ਕੁਸ਼ਤੀਆਂ ਦਾ ਸਵਾਦ ਹੈ, ਇੱਕ ਵਾਰ ਬੈਂਸਾਂ ਵਾਲੇ ਭਰਾਵਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।